Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗਾਜਰ ਗੋਭੀ ਦਾ ਖੱਟਾ ਮੀਠਾ ਆਚਾਰ ਬਿਨਾਂ ਸਿਰਕੇ ਤੋਂ ਤਿਆਰ ਕਰਾਂਗੇ, ਬਹੁਤ ਹੀ ਸਵਾਦਿਸ਼ਟ ਹੋਏਗਾ। ਇਹ ਇਸ ਤਰ੍ਹਾਂ ਤਿਆਰ ਕਰਾਂਗੇ ਜੀ, ਤੁਸੀਂ ਉਸੇ ਟਾਈਮ ਵੀ ਰੋਟੀ ਨਾਲ ਖਾ ਸਕਦੇ ਹੋ। ਇਹ ਦੇਖੋ ਜੀ, ਆਪਾਂ ਰਾਤ ਅਚਾਰ ਪਾਏ, ਸਵੇਰ ਤੱਕ ਸਿਰਫ ਇੰਨਾ ਹੀ ਰਹਿ ਗਿਆ। ਬੱਚਿਆਂ ਨੇ ਸਾਰਿਆਂ ਨੇ ਬਹੁਤ ਖੁਸ਼ ਹੋ ਕੇ ਖਾਧਾ। ਇਸ ਤੋਂ ਪਤਾ ਲੱਗਦਾ ਕਿ ਅਚਾਰ ਬਹੁਤ ਹੀ ਸਵਾਦਿਸ਼ਟ ਬਣਿਆ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਅਚਾਰ ਬਣਾਉਂਦੇ ਹੋ। ਆਪਾਂ ਖੱਟਾ ਤੇ ਮਿੱਠਾ ਅਚਾਰ ਬਣਾਵਾਂਗੇ ਤੇ ਆਓ ਫਿਰ ਆਪਾਂ ਦੱਸਦੇ ਹਾਂ। ਆਪਾਂ ਜੀ ਖੇਤਾਂ ਵਿੱਚੋਂ ਗੋਭੀ ਤੋੜਾਂਗੇ। ਗੋਭੀ ਬਹੁਤ ਹੀ ਸੋਹਣੀ ਲੱਗੀ ਹੋਈ ਸੀ ਤੇ ਮੈਂ ਕਿਹਾ ਕਿਉਂ ਨਾ ਮੈਂ ਅਚਾਰ ਹੀ ਇਹਦਾ ਤਿਆਰ ਕਰਾਂ। ਗਾਜਰਾਂ ਵੀ ਆਪਾਂ ਖੇਤਾਂ ਵਿੱਚੋਂ ਤੋੜ ਲਾਂਗੇ ਤੇ ਇਹਨਾਂ ਨੂੰ ਧੋ ਬਣਾ ਕੇ ਆਪਾਂ ਕੱਟ ਲਾਂਗੇ। ਆਪਾਂ ਜੀ ਜੇਕਰ ਗਾਜਰਾਂ ਜਿਹੜੀਆਂ ਹੁੰਦੀਆਂ, ਗਾਜਰਾਂ ਵੀ ਸਿਹਤ ਵਾਸਤੇ ਬਹੁਤ ਜ਼ਰੂਰੀ ਹੁੰਦੀਆਂ, ਜਿਵੇਂ ਖੂਨ ਬਣਦਾ ਹੈ, ਅੱਖਾਂ ਦੀ ਨਿਗਾਹ ਹੈ ਜਿਹੜੀ ਉਹ ਨਹੀਂ ਘਟਦੀ। ਜੇਕਰ ਇਸ ਤਰ੍ਹਾਂ ਤੁਸੀਂ ਗਾਜਰਾਂ ਨੂੰ ਅਚਾਰ ਦੇ ਰੂਪ ਵਿੱਚ ਬੱਚਿਆਂ ਨੂੰ ਦਿੰਦੇ, ਕਿਉਂਕਿ ਜਿਹੜੇ ਮਸਾਲੇ ਆਪਾਂ ਇਹਨਾਂ ਵਿੱਚ ਵਰਤਦੇ ਹਾਂ ਉਹ ਮਸਾਲੇ ਵੀ ਆਪਣੀ ਸਿਹਤ ਲਈ ਬਹੁਤ ਜ਼ਰੂਰੀ ਹੁੰਦੇ ਹਨ। ਬੱਚੇ ਐਂ ਤਾਂ ਮਸਾਲੇ ਜੀ ਖਾਂਦੇ ਨਹੀਂ, ਕਿਉਂਕਿ ਮੇਥੇ, ਕਲੌਂਜੀ ਵਗੈਰਾ, ਤੇ ਜੇਕਰ ਆਪਾਂ ਇਸ ਤਰ੍ਹਾਂ ਬੱਚਿਆਂ ਨੂੰ ਅਚਾਰ ਪਾ ਕੇ ਦਿਆਂਗੇ। ਦੇਖੋ ਜੀ, ਗੋਭੀ ਦਾ ਫੁੱਲ ਵੀ ਕਿੰਨਾ ਸੋਹਣਾ ਹੈ। ਮੈਂ ਕਿਹਾ ਮੈਂ ਸਾਹਮਣੇ ਹੀ ਦਿਖਾਵਾਂ। ਤੇ ਇਹ ਜੇ ਡੰਡਲ ਹੈ, ਇਹਨੂੰ ਮੈਂ ਜਾਈ ਨਹੀਂ ਗਵਾਉਂਦੀ, ਇਹਦੀ ਵੀ ਮੈਂ ਸਬਜ਼ੀ ਤਿਆਰ ਕਰ ਲੈਂਦੀ ਹਾਂ, ਜੇ ਚਟਨੀ ਵੀ ਤਿਆਰ ਕਰ ਦਿੰਦੀ ਹਾਂ ਕਈ ਵਾਰੀ ਬੱਚਿਆਂ ਨੂੰ ਪਰੌਂਠੀਆਂ ਨਾਲ, ਬਹੁਤ ਹੀ ਸਵਾਦਿਸ਼ਟ ਬਣਦੀ, ਉਹ ਵੀ ਮੈਂ ਤੁਹਾਨੂੰ ਦੱਸੂੰਗੀ। ਤੇ ਇਹ ਜੀ ਗੋਭੀ ਵੀ ਆਪਾਂ ਕੱਟ ਲਾਂਗੇ। ਗੋਭੀ ਜੀ ਇੱਕ ਤਾਂ ਇਹ ਬਿਨਾਂ ਰੇਹ ਸਪਰੇਅ ਤੋਂ ਹੈ ਤੇ ਵੈਸੇ ਵੀ ਗੋਭੀ ਤੇ ਗਾਜਰਾਂ ਦਾ ਸੀਜ਼ਨ ਆ। ਤੁਸੀਂ ਇਸ ਤਰ੍ਹਾਂ ਬੱਚਿਆਂ ਨੂੰ ਅਚਾਰ ਬਣਾ ਕੇ ਦਿੰਦੇ ਹੋ, ਕਈ ਵਾਰੀ ਸਬਜ਼ੀ ਦਾ ਟਾਈਮ ਨਹੀਂ ਹੁੰਦਾ, ਤਾਂ ਬੱਚੇ ਬਹੁਤ ਖੁਸ਼ ਹੋਣਗੇ। ਆਪਾਂ ਜੀ ਇਹਨਾਂ ਨੂੰ ਸੁਕਾ ਲਿਆ ਧੁੱਪੇ, ਦੋ ਧੁੱਪਾਂ ਲਵਾ ਲਈਆਂ, ਅਦਰਕ ਵੀ ਤੇ ਲਸਣ ਵੀ। ਮਸਾਲਿਆਂ ਵਿੱਚ ਆਪਾਂ ਜੀਰਾ, ਕਲੌਂਜੀ ਤੇ ਮੇਥੀ ਦਾਣਾ, ਅਜਵਾਇਣ, ਸੌਂਫ ਤੇ ਥੋੜ੍ਹੀ ਜਿਹੀ ਪੀਲੀ ਸਰ੍ਹੋਂ, ਰਾਈ ਲੈਂਦੇ ਆ, ਮੇਰੇ ਕੋਲ ਪੀਲੀ ਸਰ੍ਹੋਂ ਸੀ, ਮੈਂ ਉਹ ਹੀ ਲੈ ਲਈ। ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਤੇ ਇੱਧਰ ਅਦਰਕ ਨੂੰ ਵੀ ਆਪਾਂ ਗ੍ਰਾਈਂਡ ਕਰ ਲਾਂਗੇ, ਇਹਦੇ ਵਿੱਚ ਹੀ ਲਸਣ ਪਾ ਲਾਂਗੇ, ਉਹਨੂੰ ਵੀ ਗ੍ਰਾਈਂਡ ਕਰ ਲਾਂਗੇ। ਤੇ ਤੇਲ ਗਰਮ ਕਰਾਂਗੇ, ਤੇਲ ਵਿੱਚ ਅਦਰਕ ਤੇ ਲਸਣ ਦਾ ਬਣਾਇਆ ਹੋਇਆ ਪੇਸਟ ਪਾ ਕੇ ਥੋੜ੍ਹਾ ਜਿਹਾ ਭੁੰਨਾਂਗੇ ਤਾਂ ਕਿ ਇਹਦਾ ਜਿਹੜਾ ਕੱਚਾਪਣ ਹੈ ਉਹ ਦੂਰ ਹੋ ਸਕੇ। ਤੇ ਫਿਰ ਇਹਦੇ ਵਿੱਚ ਆਪਾਂ ਗੋਭੀ ਤੇ ਗਾਜਰ ਜਿਹੜੀ ਆਪਾਂ ਸੁਕਾਈ ਸੀ, ਦੋ ਆਪਾਂ ਧੁੱਪਾਂ ਲਵਾਈਆਂ ਨੇ ਉਹਨੂੰ। ਤੇ ਇਹ ਅਚਾਰ ਤੁਹਾਡਾ ਖਰਾਬ ਵੀ ਨਹੀਂ ਹੋਏਗਾ ਜਲਦੀ, ਜੇਕਰ ਤੁਸੀਂ ਧੁੱਪ ਲਗਾ ਕੇ ਤਿਆਰ ਕਰਦੇ ਹੋ। ਪਰ ਆਪਣਾ ਤਾਂ ਜੀ ਸਾਰਾ ਹੀ ਖਤਮ ਹੋ ਜਾਣਾ 2-3 ਦਿਨਾਂ ਵਿੱਚ। ਤੇ ਇਹ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ ਇਹਦੇ ਵਿੱਚ। ਇਹ ਜੀ ਗੁੜ ਪਾਇਆ ਏ ਆਪਾਂ। ਗੁੜ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ, ਗ੍ਰਾਈਂਡ ਕੀਤੇ ਹੋਏ ਮਸਾਲੇ। ਗੁੜ ਮੈਂ ਇੱਕ ਕੜਛੀ ਲਿਆ ਏ, ਯਾਨੀ ਕਿ ਇੱਕ ਛੋਟੀ ਕੌਲੀ ਜਿਹੜੀ ਬਿਲਕੁਲ ਛੋਟੀ ਹੁੰਦੀ ਏ। ਤੇ ਹਲਦੀ, ਨਮਕ, ਬਿਲਕੁਲ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਸੀ।
ਤੇ ਨਮਕ ਤੁਹਾਨੂੰ ਪਤਾ ਹੀ ਹੈ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਇਹਨੂੰ ਜੀ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ, ਕਿਉਂਕਿ ਆਪਾਂ ਹੁਣੇ ਹੀ ਖਾਣ ਵਾਲਾ ਅਚਾਰ ਤਿਆਰ ਕਰ ਰਹੇ ਹਾਂ। ਆਪਾਂ ਇਹ ਸ਼ਲਗਮ ਦਾ ਸਾਗ ਅੱਜ ਤਿਆਰ ਕੀਤਾ ਸੀ, ਮੈਂ ਕਿਹਾ ਕਿਉਂ ਨਾ ਉਹਦੇ ਨਾਲ ਆਪਾਂ ਗਾਜਰ ਤੇ ਗੋਭੀ ਦਾ ਅਚਾਰ ਤਿਆਰ ਕਰੀਏ। ਬਹੁਤ ਹੀ ਵਧੀਆ ਲੱਗਦਾ। ਜੇਕਰ ਇਸ ਤਰ੍ਹਾਂ ਬੱਚਿਆਂ ਨੂੰ ਦਿੰਦੇ ਹੋ, ਮਸਾਲੇ ਜੀ ਬਹੁਤ ਸਿਹਤ ਵਾਸਤੇ ਜ਼ਰੂਰੀ ਹੁੰਦੇ ਆ ਖਾਣੇ, ਤੇ ਆਪਣੇ ਬੱਚੇ ਖੁਸ਼ ਹੋ ਕੇ ਖਾਂਦੇ। ਕਈ ਵਾਰੀ ਆਪਣੇ ਕੋਲੋਂ ਸਬਜ਼ੀ ਨਹੀਂ ਬਣਦੀ ਤੇ ਤੁਸੀਂ ਇਹ ਦੇ ਸਕਦੇ ਹੋ। ਆਪਾਂ ਇਹਦੇ ਵਿੱਚ ਨਿੰਬੂਆਂ ਦੇ ਰਸ ਦਾ ਉਪਯੋਗ ਕੀਤਾ। ਨਿੰਬੂ ਵੀ ਖੇਤਾਂ ਵਿੱਚ ਲੱਗੇ ਸੀ, ਮੈਂ ਤੋੜ ਲਿਆਈ ਤੇ ਫਿਰ ਉਹਨਾਂ ਦਾ ਆਪਾਂ ਰਸ ਕੱਢ ਲਿਆ। ਇੱਕ ਕੌਲੀ ਰਸ ਦੀ। ਆਪਾਂ ਇਹਦੇ ਵਿੱਚ ਰਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਦੂਜੇ ਦਿਨ ਇੰਨਾ ਵਧੀਆ ਅਚਾਰ ਤਿਆਰ ਹੋ ਜਾਏਗਾ। ਸਾਡੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।